ਬਾਈ ਫਿਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਾ ਕੇ ਬੋਲਦੇ ਹੋ ਬਾਈ।
ਲਓ ਜੀ, ਅੱਜ ਪਹੁੰਚੇ ਹਾਂ Apna farz sewa society, ਪਿੰਡ Lachkani, ਜ਼ਿਲ੍ਹਾ ਪਟਿਆਲਾ, ਬਾਈ Pal kharoud ਕੋਲ ਤੇ ਬਾਈ Gulab Sidhu ਨਾਲ ਪਹੁੰਚੇ ਹਾਂ। ਤੇ ਬਾਈ ਜੀ ਸਾਰੀ ਸੰਗਤ ਦੇ ਰੂਬਰੂ ਹੋ ਰਹੇ ਨੇ, ਜੋ ਕਿ ਇੱਥੇ ਰੱਬ ਰੂਪੀ ਸੰਗਤਾਂ ਰਹਿ ਰਹੀਆਂ ਨੇ। ਬਾਈ Pal kharoud ਜਿਨ੍ਹਾਂ ਦੀ ਸੇਵਾ ਕਰ ਰਹੇ ਆ, ਸਾਰਾ ਰਲ ਮਿਲ ਕੇ ਆਪਣੇ Punjabi ਵੀਰ ਭਰਾ ਜੋ ਕਿ ਇਸ ਸੇਵਾ 'ਚ ਸਹਿਯੋਗ ਪਾਉਂਦੇ ਆ, ਵੱਧ ਤੋਂ ਵੱਧ ਸਹਿਯੋਗ। ਇਹ ਬਾਈ Pal kharoud ਦੇ ਬਾਪੂ ਜੀ ਨੇ।
ਅੱਛਾ ਜੀ, ਠੀਕ ਹੈ ਜੀ। ਪਰਮਾਤਮਾ ਦੇ ਰੰਗ ਹੈ ਜੀ, ਦੇਖ ਲਓ। ਅੱਛਾ ਜੀ,
ਦੋ ਭੈਣਾਂ ਹੁੰਦੀਆਂ ਸੀ ਵੀਰੇ, ਪਰ ਆਪਾਂ ਦੋਵੇਂ ਮਿਲੇ ਹੋਏ ਨੇ, ਸਕੂਲ ਬੰਦ ਕਰੀ ਦੀ ਵਧੀਆ ਜੀ। ਮੈਂ ਸੋਹਣਾ ਸੁਨੱਖਾ ਵੀਰੇ, ਸਾਰਾ ਦਿਨ ਅੱਗੇ ਹੀ ਬੈਠਾ ਸੀ।
ਜਤੂਰੀ ਹੈਗਾ ਜੀ, ਹੈਗਾ ਆ ਰਿਹਾ।
ਘਰੇ
ਕਿਹੜਾ ਜੀ? ਆ ਰਹੀ, ਆ ਰਹੀ ਆ।
ਉਹ ਹਰ ਮਹੀਨੇ ਆਉਂਦੇ ਨੇ ਮੈਡਮ, ਆਪਣੇ ਕੱਪੜੇ ਬੂਟ ਸਾਰਾ ਕੁਝ ਦੇ ਕੇ ਜਾਂਦੇ ਨੇ।
ਹਾਂ
ਠੀਕ ਹੈ ਜੀ।
ਹਾਂਜੀ।
ਨਹੀਂ ਮਤਲਬ ਬਾਈ ਕਿਵੇਂ ਵੀ ਵੀ ਪਰਿਵਾਰ ਚ ਮੰਮੀ ਡੈਡੀ ਹੋ ਗਏ, ਉਸ ਤੋਂ ਬਾਅਦ ਚ?
ਵੀਰੇ। ਹਾਂਜੀ, ਭੈਣ ਸੀ, ਵਿਆਹ ਕਰਵਾ ਦਿੱਤੀ ਸੀ।
ਬਾਈ ਜੀ ਆ ਰਿਹਾ, ਸਕੂਲ 'ਚ ਪੜ੍ਹੇ ਨੇ, ਬਹੁਤ ਜ਼ਿਆਦਾ ਪੜ੍ਹੇ ਲਿਖੇ ਇਨਸਾਨ ਸੀ, ਵਧੀਆ ਸਰਕਾਰੀ ਜੋਬ 'ਤੇ ਸੀ।
ਅੱਛਾ
ਬਹੁਤ ਬੁਰੇ ਹਾਲਾਤ ਸੀ ਵੀਰੇ।
ਮਾਲਕ ਦੀ ਮਰਜ਼ੀ ਆ ਬਾਈ। ਗਾਂਹ ਦੇਖ ਲਓ,
ਅੱਛਾ।
ਹੁਣ ਜਮਾਂ ਸਾਲ
ਇੱਕ ਬਾਈ ਉਹ ਅੰਕਲ ਬੈਠੇ ਨੇ, ਸਰਦਾਰ ਅੰਕਲ, ਉਹ ਵੀ ਪੁਲਿਸ ਦੀ ਜੋਬ ਕਰਦੇ, ਸਰਕਾਰੀ ਮੁਲਾਜ਼ਮ ਸੀਗੇ। ਅਤੇ ਦੇਖ ਲਓ, ਇਹਨਾਂ ਦੇ ਇੱਕ ਗੱਲ ਦੁੱਖ ਹੁੰਦਾ ਵੀ ਇਹਨਾਂ ਦੇ ਪਰਿਵਾਰ ਸਭ ਕੁਛ ਹੈਗਾ ਗਾ, ਦੇਖ ਲਓ, ਪਰ ਸਾਂਭ ਨਹੀਂ ਰਹੇ। ਅਤੇ ਫਿਰ ਇਹ ਉਪਰਾਲਾ ਬਾਈ Pal kharoud ਕਰਦੇ ਆ ਉਹਨਾਂ ਦੇ। ਉਹਨਾਂ ਦਾ ਬੁਢਾਪਾ ਤੁਸੀਂ ਦੇਖ ਲਓ ਵੀ ਰੁਲਦਾ ਸੀ ਹੈ ਨਾ ਘਰਾਂ 'ਚ, ਜੋ ਕਿ ਆਪਦੇ ਉਹਨਾਂ ਦੇ ਜਵਾਕ ਜਾਂ ਉਹਨਾਂ ਦੇ ਧੀ ਪੁੱਤ ਜਿਹੜੇ ਉਹਨਾਂ ਨੂੰ ਸਾਂਭ ਨਹੀਂ ਰਹੇ ਸੀ। ਅਤੇ ਫਿਰ Pal kharoud ਬਾਈ ਜਾ ਕੇ ਉਹਨਾਂ ਨੂੰ ਨਾਲ ਲੈ ਕੇ ਆਉਂਦੇ ਆ, ਇੱਥੇ ਸੇਵਾ ਕਰਦੇ ਆ। ਦੇਖ ਲਓ, ਸਾਰਿਆਂ ਨੂੰ ਸਿੰਘ ਸਜਾ ਜਾਂਦੇ ਆ। ਚਲੋ ਉਹ ਗੱਲ ਵੱਖ ਆ ਕਿ ਅੰਮ੍ਰਿਤਪਾਨ ਨਹੀਂ ਕਰਾਉਂਦੇ, ਕਿਉਂਕਿ ਇਹਦੇ ਨਾਲ ਧੱਕਾ ਨਹੀਂ ਹੈ ਨਾ, ਕਿਉਂਕਿ ਇਹ ਚੀਜ਼ ਇਹਨਾਂ ਨੂੰ ਦੇਖ ਲਓ ਸਾਰੇ, ਤੁਸੀਂ ਦੇਖ ਲਓ ਸਾਰਿਆਂ ਦੇ ਸਿਰ 'ਤੇ ਦਸਤਾਰਾਂ ਸਜਾਈਆਂ ਹੋਈਆਂ ਅਤੇ ਦਾੜਾ ਵੀ ਪ੍ਰਕਾਸ਼ ਹੋਣ ਲੱਗ ਗਿਆ ਕਈ ਲੋਕਾਂ ਦੇ ਹੈ ਨਾ ਇੱਥੇ ਆ ਕੇ।
ਬਾਈ ਆਪਣਾ ਉਹ ਹੁੰਦਾ ਜੀ ਇਕਬਾਲ, ਇਕਬਾਲ ਸੀ, ਕੀ ਨਾਂ ਸੀ ਬਾਈ ਦਾ ਯਾਰ?
ਇਹਦੇ ਅੱਧ Punjabi ਹੋਣਗੇ, ਅੱਧੇ ਦੂਸਰੇ ਹਲਕਿਆਂ ਦੇ ਹੋਣਗੇ, ਸਟੇਟ ਸਟੇਟਾਂ ਦੇ ਹੋਣਗੇ, ਪਰ ਸਾਰਿਆਂ ਦੇ ਸਿਰ 'ਤੇ ਦਸਤਾਰਾਂ ਸਜੀਆਂ ਹੋਈਆਂ। ਬਹੁਤ ਵੱਡੀ ਗੱਲ ਆ। ਕੋਈ ਕਿਸੇ ਦੇ ਘਰ ਦੇ ਘਰਦਿਆਂ ਦੇ ਕਹਿਣ 'ਤੇ ਨਹੀਂ ਕੋਈ ਬੰਦਾ ਕਿ ਦਾੜ੍ਹੀ ਕੇਸ ਰੱਖਦਾ। ਅਤੇ ਇੱਥੇ ਪਾਲ ਬਾਈ ਨੇ ਸੇਵਾ ਇੰਨੀ ਕਰਦੇ ਆ ਕਿ ਚੌਵੀ ਘੰਟੇ ਇੱਥੇ ਗੁਰੂ ਮਹਾਰਾਜ ਦਾ ਕੀਰਤਨ ਚੱਲਦਾ ਰਹਿੰਦਾ, ਜੋ ਕੰਨਾਂ 'ਚ ਪੈਂਦਾ ਰਹਿੰਦਾ, ਸਵੇਰੇ ਸ਼ਾਮ ਵਾਹਿਗੁਰੂ ਦਾ ਨਾਮ ਧਿਆਉਂਦੇ ਆ ਕਿ ਬਹੁਤ ਚੰਗੀ ਗੱਲ ਆ। ਬਾਕੀ ਤੁਹਾਨੂੰ ਅੱਗੇ ਵੀਡੀਓ ਦਿਖਾਉਣੇ ਆ, ਬਾਈ Pal kharoud ਨਾਲ ਕਰਦੇ ਆ ਗੱਲਬਾਤ, ਦੱਸ।
ਹਾਂ, ਸਾਰੇ ਵਧੀਆ ਵਧੀਆ ਬਾਈ।
ਬਾਈ ਜੀ ਹੋਰਾਂ ਨੇ ਜਿਹੜਾ ਨਵਾਂ ਹਾਲ ਬਣਾਇਆ, ਉਹਦਾ ਬੈੱਡ ਸਾਰੇ ਦੇ ਬਸਤਰ ਲਾ ਹੋਏ ਆ ਸਾਰੇ ਸੋਹਣੇ।
ਪਰਿਵਾਰ ਨੂੰ ਫਿਰ ਮਿਲਾਉਂਦੇ ਹੁੰਦੇ ਹੋ ਜੀ, ਭੈਣਾਂ ਨੂੰ? ਅੱਛਾ ਅੱਛਾ ਜੀ, ਠੀਕ ਹੈ ਜੀ।
ਬਾਈ ਨਿਹਾਲਾ ਤੁਸੀਂ ਸਾਰੇ ਦੇਖਦੇ ਹੋ ਪਾਲ ਬਾਈ ਨਾਲ।
ਬਾਈ ਹੁਣੇ ਕਿੱਥੋਂ ਜੀ? ਭਾਦਸੋਂ ਤੋਂ ਜੀ। ਤੁਸੀਂ ਬਾਈ? ਲੁਧਿਆਣੇ ਤੋਂ। ਤੁਸੀਂ ਜੀ? ਨਾਭਾ। ਠੀਕ।
ਬਜ਼ੁਰਗ ਵੀ ਨਹੀਂ, ਨਾਭੇ ਵੀ ਮਿਲੇ ਸੀ, ਜਿਹਨਾਂ ਦੀ ਜਗ੍ਹਾ ਬਣੀ ਹੋਈ ਸੀ ਬਹੁਤ ਮੈਂ ਸੀ।
ਹਾਂ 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 ਹਾਂ, ਹਾਂਜੀ ਹਾਂਜੀ ਹਾਂਜੀ, ਪਟਿਆਲੇ।
ਸਤਾਈ ਅਠਾਈ ਸਾਲ ਉੱਥੇ ਹੀ ਕੱਟੇ ਨੇ ਨਾਭੇ ਸ਼ਹਿਰ 'ਚ।
ਹਾਂਜੀ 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 ਹਾਂਜੀ। ਬਾਬੇ ਦਾ ਬਹੁਤ ਵਿਚਾਰੇ ਦਾ ਉਹ ਸੀਗਾ, ਉਹ ਜਟਾਵਾਂ ਬਣੀਆਂ ਪਈਆਂ ਸੀ ਤੇ ਉਹ ਕਿਸੇ ਭੈਣ ਨੇ ਦੱਸਿਆ ਸੀ ਨਾ।
ਹਾਂਜੀ।
ਪਟਿਆਲਾ, ਪਟਿਆਲਾ, ਪਟਿਆਲਾ। ਹਰਗੁਣ ਕਿੱਥੇ ਆ?
ਬਹੁਤ ਸੋਹਣਾ ਪ੍ਰਬੰਧ ਹੋ ਗਿਆ ਵੀਰੇ, ਆਏ ਗਏ ਵਾਸਤੇ ਤੇ ਸਿੱਧੂ ਸਹਿਵਾਜ ਤੇ ਹਰਗੁਣ ਤੇ ਨਾਲ ਸਾਡਾ ਜਿਹੜਾ ਰੱਬੀ ਰੂਪ ਆਈ ਗਗਨਦੀਪ ਸਿੰਘ ਨੰਨਾ,
ਓ ਆ ਜਾਓ ਖੜੀਏ, ਆ ਜਾਓ ਖੜੋ। ਚੱਲ ਹਰਗੁਣ, ਹਰਗੁਣ ਆਇਆ ਪੁੱਤ,
ਚਲੋ
ਨੰਨਾ ਵੀ ਜਾਣਦਾ ਵੀਰ ਨੂੰ।
ਆਜੋ ਖੇਡੀਏ, ਆਜੋ ਖੇਡੀਏ।
ਕਰੀਏ, ਖੇਡ ਖੇਡਿਆ ਕਰੋ ਫਿਰ।
ਹਰਗੁਣ ਇੱਥੇ ਖੜੋ।
ਬੜੀ ਖੁਸ਼ੀ ਹੋ ਰਹੀ ਹੈ ਅੱਜ Apna farz sewa society ਦੇ ਵਿੱਚ ਵੀਰ ਹੁਣੀ ਆਏ ਨੇ, ਇੱਥੇ ਜੁੜੇ ਨੇ ਦਿਲੋਂ ਧੰਨਵਾਦ
ਏ ਚਲੋ ਵੀ ਚਲੋ, ਏ ਚੱਲ ਹਰਗੁਣ। ਨਹੀਂ ਇੱਧਰ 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 ਹਰਗੁਣ ਕਰੂ।
ਤੁਹਾਡਾ ਵੀ ਮਾਣ ਮਾਣ
ਓ
ਉਹਨਾਂ ਸੰਗਤਾਂ ਨੂੰ ਜੁੜੀਆਂ ਇਸ ਘਰ ਦੇ ਨਾਲ ਦਿਲੋਂ ਧੰਨਵਾਦ ਸਾਰੀ ਸੰਗਤ ਦਾ, ਜਿੰਨੀ ਵੀ ਸੰਗਤ ਇਸ ਘਰ ਨੂੰ ਸਪੋਰਟ ਕੀਤੀ ਸਾਰੀ।
ਚਲੋ, ਓ ਓਏ ਹੋਏ ਹੋਏ, ਚਲੋ।
ਅੱਗੇ ਦੇਖ ਨੰਨੇ ਪੁੱਤ, ਇੱਧਰ ਦੇਖ, ਘਬਰਾ ਨਾ
ਸੋਨੀ ਬਾਈ ਇੱਧਰ ਦੇਖੋ,
ਸੋਨੀ ਬਾਈ ਉੱਧਰ ਦੇਖੋ। ਇੱਧਰ ਜੀ। ਨਹੀਂ ਨਹੀਂ, ਉੱਧਰ
ਇੱਧਰ।
ਨੰਨੇ, ਉੱਧਰ ਦੇਖ ਪੁੱਤ,
ਵਾਹਿਗੁਰੂ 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 ਵਾਹਿਗੁਰੂ।
ਹੱਥ ਥੱਲੇ ਰੱਖ, ਹੱਥ ਥੱਲੇ ਰੱਖ, ਇੱਧਰ ਖੜ ਵੀਰੇ ਕੋਲ, ਮੈਂ ਇੱਧਰ ਖੜ, ਉਰੇ ਖੜ, ਇਹ ਉਰੇ ਖੜ,
ਆਇਆ ਬਾਈ, ਆਇਆ ਵੱਡੇ ਬਾਈ। ਉਧਰ ਦੇਖੀ ਸੋਨੀ ਬਾਈ, ਦੇਖ ਉਧਰ।
ਹੋਰ ਬਹੁਤ ਕੀਤੀ ਨਹੀਂ
ਹਾਂ ਹਾਂ, ਤਿੰਨ ਕੀਤੇ ਨੇ ਜੀ, ਤਿੰਨ ਪੰਜ।
ਆ ਬੱਚੇ ਨੇ,
ਆਜੋ ਜੀ, ਆਜੋ ਆਜੋ। ਉਧਰ ਦੇਖੋ, ਉਧਰ ਦੇਖੋ।
ਇਹਨੇ ਏਦਾਂ ਕਰੀ ਜਾਣਾ, ਇਹਨੇ ਏਦਾਂ ਕਰੀ ਜਾਣਾ।
ਓ ਆਜੋ।
ਆ ਮੜਾ ਫੜਿਓ ਬੱਚਿਆਂ ਨੂੰ ਇੱਕ ਮਿੰਟ, ਉਹਨੇ ਏਦਾਂ ਕਰੀ ਜਾਣਾ ਜੀ।
ਠੀਕ ਆ, ਆ ਜਾ ਲੈ ਟੋਪੀ ਦਈਏ ਤੇਰੇ ਸਿਰ।
ਰੱਖਣੀ ਨਹੀਂ ਵੀਰੇ ਨੇ, ਰੱਖਣੀ ਨਹੀਂ, ਤੁਸੀਂ ਲੈ ਲਓ, ਰੱਖਣੀ ਨਹੀਂ ਇਹਨੇ ਗੁਲਾਬੀ ਨੇ, ਆ ਦੇਖੋ ਦੇ ਦੋ, ਰੱਖਣੀ ਨਹੀਂ ਇਹਨੇ ਜੀ। ਇੱਕ ਮਿੰਟ ਫੜਿਓ ਅਮਰਜੀਤ ਪੁੱਤ, ਫੜਿਓ ਮਾੜਾ ਜਿਹਾ,
ਚੱਲ ਆ ਜਾ, ਐਂ ਕਰੀ, ਐਂ ਕਰੀ। ਅਮਰਜੀਤ ਪਰੇ
ਮੈਂ ਖਿੱਚੂਗੀ ਨਾ ਹੁਣ ਨੇੜੇ ਹੋ ਜਾ ਪੁੱਤ, ਤੂੰ ਘਬਰਾਉਣਾ
ਆਇਆ ਆਇਆ, ਦੇਖ ਸੋਨੀ ਬਾਈ ਬਹਿ ਜਾ, ਬਹਿ ਜਾ ਉਰੇ। ਆ ਥੱਲੇ ਕਰ ਲੈ। ਹਾਂ ਸੋਨੀ ਬਾਈ ਦੇਖੋ ਉਧਰ।
ਥੱਲੇ ਕਰ ਲੈ ਪੁੱਤ, ਘਬਰਾ।
ਸੋਨੀ ਇੱਧਰ ਦੇਖੀ ਵੀਰੇ। ਸੋਨੀ ਬਾਈ ਦੇਖਿਓ ਜੀ।